ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਅੱਜ ਇਹ ਕਿਤਾਬ, ਕਿਤਾਬ ਕੀ, ਕਾਇਦਾ, ਕਾਇਦਾ ਲੈ ਕੇ ਆਈ ਹਾਂ। ਕਾਇਦਾ ਜੋ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਵਰਡ ਪਤਾ ਵੀ ਨਹੀਂ ਹੋਣਾ ਕਿ ਕਾਇਦਾ ਕੀ ਹੁੰਦਾ ਹੈ। ਇਹ ਪਤਲੀ ਜਿਹੀ book ਹੈ ਜਿਸ ਤੋਂ ਸਾਨੂੰ ਕਿੰਨਾ ਗਿਆਨ ਮਿਲਦਾ ਹੈ। ਬਿਲਕੁਲ ਦੇਖੋ, ਪਤਲੀ ਜਿਹੀ ਹੈ ਤੇ ਇਸ ਨੂੰ ਕਾਇਦਾ ਆਖਦੇ ਹਨ। ਠੀਕ ਹੈ। ਤੇ ਇਹ ਹੈ ਸ਼ੁਭਮ ਬਾਲ ਪੋਥੀ ਪ੍ਰਵੇਸਿਕਾ, punjabi ਦੀ ਕਿਤਾਬ ਹੈ ਅਤੇ ਇਸ ਦੀ ਕੀਮਤ 30 ਰੁਪਏ ਲਿਖੀ ਹੋਈ ਹੈ। ਠੀਕ ਹੈ ਜੀ। ਤੇ ਇਹ ਗਿਆਨ ਦਾ ਭੰਡਾਰ ਹੈ। ਇਸ ਵਿੱਚ 35 ਅੱਖਰੀ ਵਰਣਮਾਲਾ, ਠੀਕ ਹੈ, ਮੈਂਸ਼ਨ ਹੈ, ਮੁਕਤਾ ਵਾਲੇ ਸ਼ਬਦ, ਸਾਰੀਆਂ ਮਾਤਰਾਵਾਂ, ਠੀਕ ਹੈ, ਕੰਨਾ ਮਾਤਰਾ, ਸਿਹਾਰੀ, ਬਿਹਾਰੀ, ਔਂਕੜ, ਸਾਰੀਆਂ ਮਾਤਰਾਵਾਂ ਇਸ ਵਿੱਚ ਦਰਜ ਹਨ। ਠੀਕ ਹੈ। ਅੱਧਕ ਵਾਲੇ ਸ਼ਬਦ, ਠੀਕ ਹੈ, ਔਰ ਇਹ ਦੇਖੋ ਅੱਧੇ ਅੱਖਰ ਵਾਲੇ ਸ਼ਬਦ, ਸਾਰਾ ਕੁਝ ਇਸ book ਵਿੱਚ ਦਿੱਤਾ ਹੋਇਆ ਹੈ। ਫਿਰ ਦੇਖੋ ਮੁਹਾਰਨੀ, ਮੁਹਾਰਨੀ ਵੀ ਮੈਂਸ਼ਨ ਕੀਤੀ ਹੋਈ ਹੈ। ਫਿਰ ਫਲਾਂ ਦੇ ਨਾਮ, ਸਬਜ਼ੀਆਂ ਦੇ ਨਾਮ, ਹੈ ਨਾ, ਤੇ ਪੰਛੀ, ਜਾਨਵਰ, ਫੁੱਲਾਂ ਦੇ ਨਾਮ, ਸਰੀਰ ਦੇ ਅੰਗ, ਆਵਾਜਾਈ ਦੇ ਸਾਧਨ, ਘਰੇਲੂ ਸਮਾਨ, ਜੋ ਕਿ ਇਸ 20 ਰੁਪਏ ਦੀ book ਵਿੱਚ, ਜੋ ਮੈਨੂੰ 20 ਰੁਪਏ ਦੀ ਹੀ ਮਿਲੀ ਹੈ। ਭਾਵੇਂ ਇਸ ਦਾ ਰੇਟ ਮੈਂਸ਼ਨ ਹੈ 30 ਰੁਪਏ, ਪਰ ਮੈਨੂੰ ਸਿਰਫ ਇਹ 20 ਰੁਪਏ ਦੀ ਪਈ ਹੈ, ਜੋ ਕਿ ਗਿਆਨ ਦਾ ਭੰਡਾਰ ਹੈ। ਜੇ ਕੋਈ punjabi ਸਿੱਖਣੀ ਚਾਹੁੰਦਾ ਹੈ ਤਾਂ ਇਸ 20 ਰੁਪਏ ਦੀ book ਵਿੱਚੋਂ ਬਹੁਤ ਕੁਝ ਸਿੱਖ ਸਕਦਾ, ਕਿਉਂਕਿ ਬਸ ਇਸ ਦੇ ਵਿੱਚ ਪ੍ਰੋਬਲਮ ਇਹੀ ਹੈ ਕਿ ਇਹ book ਕਲਰਫੁੱਲ ਨਹੀਂ ਹੈ, ਬਲੈਕ ਐਂਡ ਵਾਈਟ ਹੈ। ਉਹ ਕੋਈ ਮੈਟਰ ਨਹੀਂ ਕਰਦਾ, ਕਿਉਂਕਿ ਇਸ ਦੀ ਪ੍ਰਿੰਟਿੰਗ ਬਹੁਤ ਅੱਛੀ ਹੋਈ ਹੋਈ ਹੈ ਤੇ ਅੱਖਰ ਵੀ ਇੰਨੇ ਬਰੋਡ ਦਿੱਤੇ ਹੋਏ ਹਨ, ਬਹੁਤ ਅੱਛੇ ਦਿੱਤੇ ਹੋਏ ਹੈ। ਸਾਰਾ ਕੁਛ ਇਸ book ਵਿੱਚ ਬਹੁਤ ਵਧੀਆ, ਜੋ ਕਿ ਅਸੀਂ ਕਿੰਨਾ ਪੈਸਾ ਖਰਚ ਕਰਦੇ ਹਾਂ। ਬਾਕੀ ਕੋਰਸ ਬੁੱਕਸ ਜਦੋਂ ਖਰੀਦਦੇ ਹੈਗੇ, 300, 400 ਰੁਪਏ ਦੀ book ਆਉਂਦੀ ਹੈਗੀ ਹੈ, ਪਰ ਉਹੀ ਸਾਰਾ ਕੁਛ ਇਸ book ਵਿੱਚ ਮਿਲ ਰਿਹਾ, ਜੋ ਕਿ ਸਿਰਫ 20 ਰੁਪਏ ਦੀ ਹੈ। ਤੇ ਜੇਕਰ ਤੁਸੀਂ ਵੀ ਅਜਿਹੀ book ਲੈਣਾ ਚਾਹੁੰਦੇ ਹੋ ਤਾਂ ਬਾਜ਼ਾਰ ਦੇ ਵਿੱਚ, ਬੁੱਕਸ ਮਾਰਕੀਟ ਦੇ ਵਿੱਚ ਆਰਾਮ ਨਾਲ ਅਵੇਲੇਬਲ ਹੈ। ਤੁਸੀਂ ਕਿਸੇ ਵੀ ਸ਼ੋਪ ਤੋਂ ਲੈ ਸਕਦੇ ਹੋ ਤੇ ਆਪਣੀ punjabi ਭਾਸ਼ਾ ਨੂੰ ਸਿੱਖ ਸਕਦੇ ਹੋ। ਧੰਨਵਾਦ।